ਇਹ ਮਾਟੋ ਆ, ਉਹ ਕਰ ਦੋ ਕਰ ਦੋ ਭਾਜੀ ਆ ਸੰਮੀ ਆ ਜੀ ਵੱਡੇ ਆ।
ਇੱਥੇ ਵੀ ਮੈਂ ਤਾਂ ਆਵੇ ਆ ਬੋਰੀਆਂ ਹੀ ਪਾਈਆਂ ਹੋਈਆਂ ਸਿੱਟ ਕੇ ਦੇ ਵਿੱਚ ਦੀ।
ਪਹਿਲਾਂ ਇਧਰੋਂ ਕਰਦੇ ਨਾ, ਹੁਣ ਆਹ ਨਵੀਂ ਸਕੀਮ ਉਹਨਾਂ ਤੇ ਹੋਈ।
ਹਾਂ,
ਹੁਣ ਆ ਗੇਟ ਆਇਆ ਨਾ ਨਾ ਅੰਦਰ ਵੜੇ।
ਇਧਰੋਂ ਲਾ ਕੇ ਤੇ
ਮੈਕਸਿਮਮ ਤਾਂ ਅੰਦਰ ਹੀ ਹੋਣੇ ਸਾਰੇ।
ਨਾ ਨਾ ਨਹੀਂ ਜਨਾਬ, ਇਹ ਦੌੜੇ ਵੜਦੇ ਆ।
62F ਵੀ ਬਣਾਈ ਆ।
ਅੱਜ ਬਣਾਈ ਹੈ ਜੀ।
ਮਾਟੋ ਵੀ
62F
ਇੱਧਰ ਆਓ ਸਰ, ਉਹ ਸ਼ੇਰਨੀ ਹੈ ਇੱਧਰ।
ਆ ਜਿਹੜੇ ਬਾਕੀ ਜਸ਼ਨ
ਆ ਵੀ ਲੋਕ ਆ ਨਾ।
ਹਾਂਜੀ, ਲੋਕ ਆ ਸਾਰੇ ਲੋਕ। ਉਹ ਸ਼ੇਰਨੀ ਦਾ ਘਰ ਆ। ਆਹ ਲੈ, ਸ਼ੇਰਨੀ ਆ, ਸ਼ੇਰਨੀ ਬਹੁਤ।
ਜਾਂ ਬੁਲਾਣਾ ਇੱਕ ਅੱਧੀ ਵਾਰੀ
ਉਹ ਚਲੀ ਆ ਜਾਓ।
ਇਹ ਤਾਂ ਦੱਸੋ ਕਿੱਥੇ।
ਸੱਸ ਉਹਦੀ ਆ, ਉਹਦੇ ਘਰ ਵਾਲਾ, ਮੁੰਡੇ ਉਹਦੇ ਦੋਨੇ।
ਆ ਦੂਜਿਆਂ ਨੇ ਕਈ ਵੇਖੀ ਮਾਟੋ ਤੂੰ।
ਇਹ ਸੱਸ ਉਹਦੀ।
ਨਹੀਂ, ਉੱਦਾਂ ਹੀ ਲੰਘਦੇ।
ਪਤਾ ਨਹੀਂ।
ਇਹ ਸਾਰੇ
ਗੀਤਾ ਤੇ ਆਉਂਦੀ ਆ ਨਹੀਂ?
ਕੌਣ?
ਗੀਤਾ, ਗੀਤਾ।
ਜਿਹੜਾ ਮਾਰਦੀ
ਉਹਦਾ ਹੀ ਫੋਨ ਕਰਦੇ ਇਹਨਾਂ ਨੂੰ।
ਕੀ?
ਠੀਕ ਆ ਤੇਰਾ
ਐਸਾ ਅਸੀਂ ਮਾਰ।
ਅੱਜ ਜਿਹੜੀ ਇਹ ਕਾਸੋ ਤਹਿਤ ਜਿਹੜਾ ਆਪਰੇਸ਼ਨ ਮਾਨਯੋਗ ਡੀਜੀਪੀ ਸਾਹਿਬ ਤੇ ਐਸਐਸਪੀ ਸ੍ਰੀ ਸੁਰਿੰਦਰ ਲਾਂਬਾ ਜੀ ਦੀਆਂ ਹਦਾਇਤਾਂ ਦੇ ਮੁਤਾਬਕ ਜਿਹੜਾ ਪਿੰਡ ਦੇਨੋਵਾਲ, ਜਿਹੜਾ ਕਿ ਮਸ਼ਹੂਰ ਇੱਕ ਹੈਗਾ ਆ, ਜਿਹਦੇ ਉੱਤੇ ਅਸੀਂ ਕਾਫੀ ਜਿਹੜੇ ਪਰਚੇ ਪਹਿਲੋਂ ਵੀ ਦਿੱਤੇ ਆ ਤੇ ਸਮੇਂ-ਸਮੇਂ ਸਿਰ ਤੇ ਸਾਡੀ ਜਿਹੜੀ ਇੱਥੇ ਚੈਕਿੰਗ ਚੱਲਦੀ ਰਹਿੰਦੀ ਆ। ਤੁਸੀਂ ਹੁਣ ਮੋਸਟਲੀ ਸਾਰਾ ਦੇਖਿਆ ਹੈਗਾ ਵੀ ਅਸੀਂ ਰੋਜ਼ਾਨਾ ਔਰ ਇਹਨਾਂ ਦੀਆਂ ਰੇਡ ਕਰ ਰਹੇ ਹੈਗੇ ਆ। ਮੋਸਟਲੀ ਇੱਥੇ ਜਿਹੜੇ 80% ਘਰਾਂ ਨੂੰ ਜਿੰਦੇ ਲਾ ਕੇ ਜਿਹੜੇ ਬੰਦੇ ਦੌੜੇ ਹੋਏ ਆ। ਫਿਰ ਵੀ ਅਸੀਂ ਜਿਹੜੇ ਆਪਣੇ ਸੋਰਸ ਲਾਏ ਹੋਏ ਆ ਆਂਢ ਗੁਆਂਢ ਕਰਕੇ ਸਾਰੇ ਸਿਸਟਮ ਦੇ ਨਾਲ ਅਸੀਂ ਜਿਹੜਾ ਹੈਗਾ ਵੀ ਨਸ਼ੇ ਦਾ ਅਸੀਂ ਲੱਕ ਤੋੜਨਾ ਆ ਬਾਈ ਹੁੱਕ ਐਂਡ ਕਰੁੱਕ। ਅਸੀਂ ਇਹਨਾਂ ਲੋਕਾਂ ਨੂੰ ਇਹੀ ਅਪੀਲ ਕਰਦੇ ਹਾਂ ਕਿ ਜਾਂ ਤਾਂ ਜਿਹੜਾ ਆਪਣੇ ਨਸ਼ੇ ਦਾ ਕਾਰੋਬਾਰ ਛੱਡ ਜਾਓ, ਨਹੀਂ ਹੈ ਤਾਂ ਪੁਲਿਸ ਦਾ ਜਿਹੜਾ ਹੈ ਉਹ ਰੋਜ਼ਾਨਾ ਹੀ ਇਹ ਸਿਸਟਮ ਰਹੂਗਾ। ਜਿਸ ਤਰੀਕੇ ਨਾਲ ਅੱਜ ਕਾਸੋ ਕੀਤਾ ਔਰ ਸਮੇਂ-ਸਮੇਂ ਸਿਰ ਅਸੀਂ ਦਿਨੇ ਰਾਤ ਜਿਹੜੇ ਆਪਣੇ ਸੋਰਸ ਲਾ ਕੇ ਇਹਨਾਂ ਦੀ ਨਿਗਰਾਨੀ ਕਰ ਰਹੇ ਹਾਂ। ਮੋਸਟਲੀ ਜਿਹੜੇ ਅਸੀਂ ਇਹਨਾਂ ਬੰਦਿਆਂ ਨੇ ਜਿਹੜੀਆਂ ਇਲੀਗਲ ਪ੍ਰਾਪਰਟੀ ਵਗੈਰਾ ਬਣਾਈਆਂ, ਚੱਲ ਅਚਲ ਜਾਇਦਾਦ ਬਣਾਈ ਆ, ਉਹਨਾਂ ਦੇ ਵੀ ਅਸੀਂ ਕੇਸ ਤਿਆਰ ਕਰਕੇ ਜਿਹੜੇ ਅਸੀਂ ਇਹਦੇ ਇਸ ਪਿੰਡ ਦੇ ਵਿੱਚੋਂ ਭੇਜੇ ਹੈਗੇ ਆ, ਜਿਹੜੇ ਕਿ ਬਹੁਤ ਜਲਦੀ ਮਤਲਬ ਜਿਹੜੇ ਕੰਪੀਟੈਂਟ ਅਥਾਰਟੀ ਵੱਲੋਂ ਹੋ ਕੇ ਤੇ ਇਹਨਾਂ ਦੀਆਂ ਜਿਹੜੀਆਂ ਪ੍ਰਾਪਰਟੀਆਂ ਫਰੀਜ਼ ਹੋ ਜਾਣਗੀਆਂ। ਬਾਕੀਆਂ ਦੇ ਉੱਤੇ ਵੀ ਅਸੀਂ ਜਿਹੜਾ ਲਗਾਤਾਰ ਵਰਕ ਕਰ ਰਹੇ ਹਾਂ। ਸਾਡੀ ਇਹਨਾਂ ਨੂੰ ਇਹੀ ਅਪੀਲ ਹੈਗੀ ਆ ਵੀ ਅੱਜ ਕੱਲ੍ਹ ਜਿਹੜਾ ਹੈਗਾ ਆ ਇਹਨੂੰ ਇਹ ਜਿਹੜੇ ਸਿਸਟਮ ਨੂੰ ਬਿਲਕੁਲ ਛੱਡ ਜਾਓ, ਬਿਲਕੁਲ ਜ਼ੀਰੋ ਟੋਲਰੈਂਸ ਹੈ। ਇਸ ਨੀਤੀ ਦੇ ਤਹਿਤ ਵੀ ਅਸੀਂ ਬਿਲਕੁਲ ਬਰਦਾਸ਼ਤ ਨਹੀਂ ਕਰਾਂਗੇ। ਬਾਈ ਹੁੱਕ ਐਂਡ ਕਰੁੱਕ ਜਿਹੜਾ ਜੋ ਵੀ ਸਾਨੂੰ ਕਰਨਾ ਪਿਆ, ਅਸੀਂ ਇਹਨਾਂ ਦੀ ਜਿਹੜੀ ਆ ਸਖਤੀ ਦੇ ਨਾਲ ਇਹਦਾ ਜਿਹੜਾ ਅਮਲ ਕਰਾਂਗੇ।